ਤੇ ਹੁਣ ਬਰਨਾਲਾ ਦੇ ਵਿੱਚ ਇੱਕ ਵੱਡਾ ਹਾਦਸਾ ਵਾਪਰਿਆ। ਜੀ ਹਾਂ, ਮੌਕੇ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਜਿੱਥੇ ਕਿ ਇੱਕ ਬੱਸ ਜਿਹੜੀ ਹੈ ਅ, ਸਵਾਰੀਆਂ ਦੇ ਨਾਲ ਭਰੀ ਬੱਸ ਹੁੰਦੀ ਹੈ, ਜੋ ਕਿ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਜੋ ਬੱਸ ਸੀ, ਇਹ ਖਨੌਰੀ ਬਾਰਡਰ ਦੇ ਉੱਤੇ ਮਹਾਪੰਚਾਇਤ ਜੋ ਸੱਦੀ ਗਈ ਹੈ ਅੱਜ ਜਗਜੀਤ ਸਿੰਘ ਡੱਲੇਵਾਲ ਵੱਲੋਂ, ਇਹ ਮਹਾਪੰਚਾਇਤ ਦੇ ਵਿੱਚ ਸ਼ਾਮਲ ਹੋਣ ਦੇ ਲਈ ਜਾ ਰਹੀ ਸੀ, ਜਦੋਂ ਬਰਨਾਲਾ ਮੋਗਾ ਰੋਡ ਤੇ ਇਹ ਹਾਦਸਾ ਵਾਪਰ ਜਾਂਦਾ। ਦੱਸਿਆ ਜਾ ਰਿਹਾ ਕਿ ਹਾਦਸੇ ਦੇ ਦੌਰਾਨ ਜੋ ਬੱਸ ਸੀ ਉਹ ਪੂਰੇ ਤਰੀਕੇ ਦੇ ਨਾਲ ਸਵਾਰੀਆਂ ਦੇ ਨਾਲ ਭਰੀ ਹੋਈ ਸੀ। ਕਿਸਾਨ ਜਿਹੜੇ ਸਨ ਉਹ ਖਨੌਰੀ ਬਾਰਡਰ ਦੇ ਵਿੱਚ ਅ, ਮਹਾਪੰਚਾਇਤ ਦੇ ਵਿੱਚ ਸ਼ਾਮਲ ਹੋਣ ਦੇ ਲਈ ਜਾ ਰਹੇ ਸਨ, ਜਦੋਂ ਇਹ ਬੱਸ ਹਾਦਸੇ ਦਾ ਸ਼ਿਕਾਰ ਹੋ ਗਈ। ਉੱਥੇ ਦੱਸਿਆ ਜਾ ਰਿਹਾ ਕਿ ਇੱਕ ਮਹਿਲਾ ਦੀ ਵੀ ਮੌਤ ਇਸ ਹਾਦਸੇ ਦੇ ਵਿੱਚ ਹੋ ਚੁੱਕੀ। ਤੁਸੀਂ ਮੌਕੇ ਦੀਆਂ ਤਸਵੀਰਾਂ ਵੇਖ ਸਕਦੇ ਹੋ, ਜਿਵੇਂ ਹੀ ਹਾਦਸਾ ਵਾਪਰਦਾ ਬੱਸ ਪਲਟ ਜਾਂਦੀ ਹੈ। ਦੱਸਿਆ ਜਾ ਰਿਹਾ ਕਿ ਇੱਕ ਟਰੱਕ ਜਿਹੜਾ ਸੀ ਉਹ ਮੂਹਰੋਂ ਦੀ ਉਸਨੇ ਬੱਸ ਨੂੰ ਟੱਕਰ ਮਾਰੀ ਸੀ, ਜਿਸ ਕਰਕੇ ਹਾਦਸਾ ਹੋ ਗਿਆ, ਬੱਸ ਪਲਟ ਜਾਂਦੀ ਹੈ। ਉਸ ਤੋਂ ਬਾਅਦ ਟਰੱਕ ਡਰਾਈਵਰ ਜਿਹੜਾ ਮੌਕੇ ਤੋਂ ਫਰਾਰ ਹੋ ਜਾਂਦਾ। ਸਾਰੀ ਗਲਤੀ ਜੋ ਹੈ ਟਰੱਕ ਡਰਾਈਵਰ ਦੀ ਦੱਸੀ ਜਾ ਰਹੀ ਹੈ। ਉੱਥੇ ਹੀ ਜਿਵੇਂ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ, ਅ, ਬੱਸ ਦੇ ਸ਼ੀਸ਼ੇ ਤੋੜ ਕੇ ਸਵਾਰੀਆਂ ਨੂੰ ਬਾਹਰ ਕੱਢਿਆ ਗਿਆ। ਪ੍ਰਾਇੋਰਟੀ ਇਹ ਸੀ ਕਿ ਪਹਿਲਾਂ ਸਵਾਰੀਆਂ ਦੀ ਜਾਨ ਬਚਾ ਲਈ ਜਾਵੇ। ਉਸ ਤੋਂ ਬਾਅਦ ਅ, ਬ- ਇਹ ਵੀ ਤਸਵੀਰਾਂ ਸਾਹਮਣੇ ਆਉਂਦੀਆਂ ਨੇ, ਜਦੋਂ ਬੱਸ ਨੂੰ ਸਿੱਧਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੁੰਦੀ ਹੈ। ਤਾਂ ਦੋ ਹਾਦਸੇ ਅ, ਅੱਜ ਵੇਖਣ ਨੂੰ ਮਿਲੇ। ਦੋ ਕਿਸਾਨ ਜਥੇਬੰਦੀਆਂ ਦੀ ਜੋ ਅ, ਬੱਸ ਸੀ ਉਹ ਹਾਦਸੇ ਦੇ ਸ਼ਿਕਾਰ ਹੋਈ। ਇੱਕ ਬ- ਇੱਕ ਬੱਸ ਜੋ ਸੀ ਮਿਨੀ ਬੱਸ, ਉਹ ਬਠਿੰਡਾ ਦੇ ਵਿੱਚ ਤਲਵੰਡੀ ਸਾਬੋ ਸੜਕ ਦੇ ਉੱਤੇ ਜੋ ਹੈ ਹਾਦਸੇ ਦਾ ਸ਼ਿਕਾਰ ਹੋਈ। ਉਸ ਤੋਂ ਬਾਅਦ ਇਹ ਬਰਨਾਲਾ ਮੋਗਾ ਰੋਡ ਦੇ ਉੱਤੇ ਇਹ ਹਾਦਸਾ ਵਾਪਰਿਆ। ਪਹਿਲੀ ਬੱਸ ਜੋ ਸ਼ਿਕਾਰ ਹੋਈ ਸੀ ਉਹ ਟੋਹਾਣਾ ਦੇ ਵਿੱਚ ਮਹਾਪੰਚਾਇਤ ਦੇ ਵਿੱਚ ਸ਼ਾਮਲ ਹੋਣ ਜਾ ਰਹੀ ਸੀ, ਉਹ ਤਸਵੀਰਾਂ ਵੀ ਸਾਹਮਣੇ ਆਈਆਂ। ਤੇ ਹੁਣ ਆਹ ਤਸਵੀਰਾਂ ਵੇਖੋ। ਅ, ਵੈਸੇ ਕਿਹਾ ਜਾ ਰਿਹਾ ਕਿ ਇਸ ਹਾਦਸੇ ਦੇ ਵਿੱਚ ਤਿੰਨ ਲੋਕਾਂ ਦੀ ਜਾਨ ਗਈ ਹੈ, ਅ, ਪਰ ਅ, ਪੁਸ਼ਟੀ ਜੋ ਹੈ ਹਜੇ ਇੱਕ ਹੀ ਮੌਤ ਦੀ ਕੀਤੀ ਜਾ ਰਹੀ ਕਿ ਇੱਕ ਮਹਿਲਾ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਉੱਥੇ ਹੀ ਤੁਸੀਂ ਵੇਖ ਸਕਦੇ ਹੋ ਤੇ ਕਿਹਾ ਜਾ ਰਿਹਾ ਕਿ ਇੱਕ ਟਰੱਕ ਵੱਲੋਂ ਜੋ ਹੈ ਬੱਸ ਨੂੰ ਸਾਹਮਣੋਂ ਟੱਕਰ ਮਾਰੀ ਗਈ ਸੀ, ਜਿਸ ਤੋਂ ਬਾਅਦ ਬੱਸ ਪਲਟ ਜਾਂਦੀ ਹੈ, ਬੁਰੀ ਤਰੀਕੇ ਦੇ ਨਾਲ ਪਲਟ ਜਾਂਦੀ ਹੈ ਸੜਕ ਦੇ ਉੱਤੇ ਹੀ, ਹਾਈਵੇ ਦੇ ਉੱਤੇ ਹੀ, ਤੇ ਉਸ ਤੋਂ ਬਾਅਦ ਜੋ ਟਰੱਕ ਡਰਾਈਵਰ ਹੁੰਦਾ ਹੈ ਉਹ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਜਿਵੇਂ ਹੀ ਹਾਦਸਾ ਵਾਪਰਦਾ ਹੈ, ਜਿਹੜੇ ਸਥਾਨਕ ਲੋਕ ਹੁੰਦੇ ਨੇ ਉਹ ਰੈਸਕਿਊ ਕਰਨ ਵਾਸਤੇ ਉੱਥੇ ਪਹੁੰਚ ਜਾਂਦੇ ਨੇ। ਤੇ ਨਾਲ ਹੀ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿਵੇਂ ਇੱਕ ਮਹਿਲਾ ਨੂੰ ਜੋ ਹੈ ਬਾਹਰ ਕੱਢਿਆ ਜਾ ਰਿਹਾ ਹੈ, ਬੱਸ ਦਾ ਸ਼ੀਸ਼ਾ ਤੋੜ ਕੇ ਸਵਾਰੀ ਨੂੰ ਬਾਹਰ ਕੱਢਿਆ ਜਾ ਰਿਹਾ ਹੈ। ਛੇ ਤੋਂ ਸੱਤ ਸਵਾਰੀਆਂ ਜਿਹੜੀਆਂ ਨੇ ਇਸ ਹਾਦਸੇ ਦੇ ਵਿੱਚ ਗੰਭੀਰ ਜ਼ਖਮੀ ਹੋ ਗਈਆਂ। ਉੱਥੇ ਹੀ ਅ, ਕਿਸਾਨ ਨੇਤਾ ਜਗਜੀਤ ਸਿੰਘ ਡੱਲੇਵਾਲ ਨੇ ਅੱਜ ਮਹਾ ਪੰਚਾਇਤ ਦੇ ਲਈ ਸਾਰੇ ਲੋਕਾਂ ਨੂੰ ਉੱਥੇ ਇਕੱਠਾ ਹੋਣ ਵਾਸਤੇ, ਖਨੌਰੀ ਬਾਰਡਰ ਦੇ ਵਿੱਚ ਇਕੱਠਾ ਹੋਣ ਵਾਸਤੇ ਜੋ ਹੈ ਅ, ਅਪੀਲ ਕੀਤੀ ਸੀ। ਤੇ ਜਿਹੜੇ ਅ, ਇਹ ਬੱਸ ਸੀ, ਇੱਥੇ ਵੀ ਸਵਾਰੀਆਂ ਦੇ ਨਾਲ ਜੋ ਭਰੀ ਹੋਈ ਬੱਸ ਸੀ, ਖਨੌਰੀ ਬਾਰਡਰ ਤੇ ਹੀ ਮਹਾਪੰਚਾਇਤ ਦੇ ਵਿੱਚ ਸ਼ਾਮਲ ਹੋਣ ਦੇ ਲਈ ਜਾ ਰਹੀ ਸੀ, ਜਦੋਂ ਇਹ ਬੱਸ ਵੀ ਹਾਦਸੇ ਦਾ ਸ਼ਿਕਾਰ ਹੋ ਗਈ। ਉੱਥੇ ਹੀ ਅ, ਇੱਕ ਮੌਤ ਦੀ ਪੁਸ਼ਟੀ ਜੋ ਹੈ ਕੀਤੀ ਜਾ ਰਹੀ ਹੈ ਕਿ ਇੱਕ ਮਹਿਲਾ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ। ਉੱਥੇ ਹੀ ਧੁੰਦਾਂ ਦੇ ਕਰਕੇ ਲਗਾਤਾਰ ਹਾਦਸੇ ਸਾਹਮਣੇ ਆ ਰਹੇ ਨੇ। ਇੱਥੇ ਵੀ ਘੱਟ ਵਿਜ਼ਿਬਿਲਟੀ ਕਰਕੇ ਅ, ਹਾਦਸਾ ਵਾਪਰ ਜਾਂਦਾ ਹੈ, ਜਦੋਂ ਸਾਹਮਣੇ ਉਹ ਇੱਕ ਟਰੱਕ ਡਰਾਈਵਰ ਆ ਜਾਂਦਾ ਹੈ ਤੇ ਅ, ਟਰੱਕ ਜੋ ਹੈ ਮੂਹਰਲੇ ਪਾਸਿਓਂ ਇੱਥੋਂ ਬੱਸ ਨੂੰ ਜੋ ਹੈ ਬੁਰੀ ਤਰੀਕੇ ਦੇ ਨਾਲ ਟੱਕਰ ਮਾਰ ਦਿੰਦਾ ਹੈ।
ਤੋਂ ਆ ਰਹੇ ਹਾਂ, ਬਰਨਾਲੇ ਨੂੰ ਜਾ ਰਹੇ ਸੀਗੇ ਤੇ ਟਰੱਕ ਵਾਲੇ ਦੀ ਗਲਤੀ ਹੈ। ਟਰੱਕ ਵਾਲੇ ਨੇ ਇੱਕਦਮ ਟਰੱਕ ਚੜਾਤਾ ਉੱਤੇ। ਉਹਨੇ ਆਪਦੇ ਹੱਥ ਨਹੀਂ ਟਰੱਕ ਰੱਖਿਆ, ਉਹਨੇ ਦੂਜੇ ਹੱਥ ਟਰੱਕ ਲਿਆ ਜਿਹੜੇ ਪਾਸੇ ਬੱਸ ਚੱਲ ਰਹੀ ਸੀ।
ਇਹ ਇਸ ਨਾਲ ਨੁਕਸਾਨ ਹੋ ਗਿਆ ਜੀ।
ਤੁਸੀਂ ਕਾਹਦੇ ਤੇ ਸੀਗੇ?
ਅਸੀਂ ਬੱਸ ਤੇ ਸੀ।
ਇਸੇ ਬੱਸ ਤੇ ਸੀਗੇ?
ਹਾਂਜੀ।
ਕਿੰਨੇ ਕੁ ਜਾਣੇ ਜ਼ਖਮੀ ਹੋਏ ਆ?
ਹੈਗੇ ਜੀ ਛੇ ਸੱਤ ਜਣੇ।
ਕਿੱਥੇ ਜਾਣਾ ਸੀ ਜੀ?
ਅਸੀਂ ਘਨੌਰੀ ਬਾਰਡਰ ਤੇ ਜਾ ਰਹੇ ਸੀ।
ਹੁਣ ਕੀ ਮੰਗ ਚਾਹੁੰਦੇ ਹੋ ਜੀ?
ਮੰਗ ਸਾਡੀ ਕਾਹਦੀ ਹੈ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਡਰਾਈਵਰ ਜੀ?
ਡਰਾਈਵਰ ਸੱਟਾਂ ਦੇ।
Truck driver?
Truck driver ਫਰਾਰ ਹੋ ਗਿਆ ਜੀ ਉਹਦੀ। ਇਹਦਾ ਬਾਰੀ ਵੀ ਨਹੀਂ ਖੋਲੀ ਜੀ ਸਾਡੀ ਆ ਕੇ ਵੀ ਇਹਨੂੰ ਕੱਢਾਂ ਵਿੱਚੋਂ ਬਾਹਰ। ਟਰੱਕ ਡਰਾਈਵਰ ਤਾਂ ਉਹਦੇ ਕੰਧ ਉੱਤੇ ਹੀ ਛਾਲ ਮਾਰ ਗਿਆ।
ਜਿਹੜਾ ਐਕਸੀਡੈਂਟ, ਕੀ ਪੂਰਾ ਮਾਮਲਾ ਜੀ?
ਇਹ ਅੱਜ ਅ, ਕੋਠੇ ਗੁਰੂ ਤੋਂ ਕਿਸਾਨ ਯੂਨੀਅਨ ਦੀ ਬੱਸ ਸੀਗੀ ਇਹ ਇੱਥੋਂ, ਤੇ ਇਹ ਤੇਜ਼ ਰਫ਼ਤਾਰ 'ਚ ਜ਼ਿਆਦਾ ਸੀਗੀ। ਇੱਥੋਂ ਕਰਵ ਤੋਂ ਉਹਨੂੰ ਪਤਾ ਨਹੀਂ ਲੱਗਿਆ ਤੇ ਜਦੋਂ ਉਹਨੂੰ ਡਿਵਾਈਡਰ ਦਾ ਪਤਾ ਲੱਗਿਆ ਤਾਂ ਉਹ ਪਲਟ ਗਈ। ਧੁੰਦ ਜ਼ਿਆਦਾ ਵੀ ਸੀਗੀ ਤੇ ਪਲਟ ਗਈ। ਪਲਟਣ ਨਾਲ ਇਹ ਤੇ ਇਹਦੇ 'ਚ ਇੱਕ ਲੇਡੀਜ਼ ਦੀ ਤਾਂ ਡੈਥ ਹੋ ਗਈ ਹੈ, ਬਾਕੀ ਦਸ ਬਾਰਾਂ ਫੱਟੜ ਨੇ ਜੀ, ਜਿਨ੍ਹਾਂ ਨੂੰ ਨਾਲ ਦੀ ਨਾਲ ਹੀ ਐਸਐਸਐਫ ਤੇ ਆਹ ਐਸਐਚਓ ਸਾਹਿਬ ਤੇ ਸਾਰੇ ਟ੍ਰੈਫਿਕ ਪੁਲਿਸ ਵੀ ਇੱਥੇ ਮੌਕੇ ਤੇ ਪਹੁੰਚ ਗਈ ਸੀ ਤੇ ਜੋ ਉਹਨਾਂ ਨੂੰ ਹਸਪੀਟਲ ਪਹੁੰਚਾਇਆ।
ਸਰ, ਕਿੰਨੇ ਬੰਦੇ ਜ਼ਖਮੀ ਹੈ ਜੀ?
ਜ਼ਖਮੀਆਂ ਦੀ ਹਾਲੇ ਪ੍ਰੋਪਰ ਗਿਣਤੀ ਨਹੀਂ ਹੈ, ਕਿਉਂਕਿ ਪੰਜਾਹ ਤੋਂ ਉੱਪਰ ਇਹਨਾਂ ਦੇ ਵਿੱਚ ਬੱਸ ਸਵਾਰੀਆਂ ਸੀਗੀਆਂ ਤੇ ਉਹਦੇ 'ਚ ਜਿੰਨੇ ਫੱਟੜ ਸੀਗੇ ਸਾਰਿਆਂ ਨੂੰ ਉੱਥੇ ਐਂਬੂਲੈਂਸ ਰਾਹੀਂ ਤੇ ਸਰਕਾਰੀ ਗੱਡੀਆਂ ਰਾਹੀਂ ਅਸੀਂ ਹਸਪੀਟਲ ਭੇਜ ਦਿੱਤਾ।
ਸਰ, ਕਾਰਨ ਕੀ ਰਿਹਾ ਮੇਨ ਜੀ?
ਮੇਨ ਤੇਜ਼ ਰਫ਼ਤਾਰੀ ਤੇ ਧੁੰਦ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਨਰੈਣ ਦੱਤ।
ਪੂਰਾ?
ਪ੍ਰਧਾਨ ਇਨਕਲਾਬੀ ਕੇਂਦਰ ਪੰਜਾਬ।
ਅ, ਇਹ ਅੱਜ ਇੱਕ ਐਕਸੀਡੈਂਟ ਹੋਇਆ ਜੀ, ਕਿੱਥੇ ਹੋਇਆ ਤੇ?
ਇਹ ਐਕਸੀਡੈਂਟ ਕਾਫਲਾ ਭਾਰਤੀ ਕਿਸਾਨ ਏਕਤਾ ਉਗਰਾਹਾਂ ਦੇ ਸਾਥੀ ਪਿੰਡ ਕੋਠਾ ਗੁਰੂ ਤੋਂ ਟੋਹਾਣਾ ਜਾ ਰਹੇ ਸੀ। ਅੱਜ ਕਿਸਾਨ ਮਹਾਪੰਚਾਇਤ ਹੈ ਉੱਥੇ, ਤੇ ਸੋਹਲ ਪੱਤੀ ਦੇ ਨੇੜੇ ਆ ਕੇ ਬੱਸ ਪਲਟ ਗਈ ਹੈ। ਉਹ ਬਹੁਤ ਦੁਖਦਾਈ ਐਕਸੀਡੈਂਟ ਹੈ। ਉਹਦੇ ਵਿੱਚ ਜਿੰਨੀ ਸਾਨੂੰ ਜਾਣਕਾਰੀ ਮਿਲੀ ਹੈ ਉਹਦੇ ਮੁਤਾਬਕ ਤਿੰਨ ਮੌਤਾਂ ਹੋ ਗਈਆਂ ਨੇ। ਉਹ ਤਿੰਨ ਮੌਤਾਂ ਬੇਹੱਦ ਦੁਖਦਾਈ ਨੇ। ਇਹ ਬਹੁਤ ਵੱਡਾ ਸਾਡੀ ਕਿਸਾਨ ਲਹਿਰ ਵਾਸਤੇ, ਮਜ਼ਦੂਰ ਲਹਿਰ ਵਾਸਤੇ ਵੱਡਾ ਘਾਟਾ ਹੈ। ਮੈਂ ਇਸ ਵਕਤ ਇੰਨੇ ਕਹਿ ਸਕਦਾ ਕਿ ਇਸ ਵਕਤ ਸੇਵਾਵਾਂ ਦੇਣ ਦੇ ਲਈ ਸਿਵਲ ਹਸਪਤਾਲ 'ਚ ਅਸੀਂ ਮੌਜੂਦ ਹਾਂ, ਸਾਰੀ ਜਨਤਾ ਮੌਜੂਦ ਹੈ, ਸਾਰੀਆਂ ਜਥੇਬੰਦੀਆਂ ਮੌਜੂਦ ਨੇ, ਡਾਕਟਰ ਸਾਹਿਬਾਨ ਮੌਜੂਦ ਨੇ, ਡਾਕਟਰੀ ਅਮਲਾ ਮੌਜੂਦ ਹੈ। ਪਰ ਫਿਰ ਵੀ ਜਿੰਨਾ ਭੈੜਾ ਐਕਸੀਡੈਂਟ ਹੈ, ਮੈਂ ਸਾਰੇ ਸਾਥੀਆਂ ਨੂੰ ਇਹ ਬੇ- ਬੇਨਤੀ ਕਰਦਾ ਕਿ ਜਿੰਨੇ ਵੀ ਸਾਥੀ ਇਸ ਸਮੇਂ ਇਸ ਦੁਖਦਾਈ ਘਟਨਾ ਦੇ ਵਿੱਚ ਮਦਦ ਲਈ ਆ ਸਕਦੇ ਆ, ਸਿਵਲ ਹਸਪਤਾਲ ਪਹੁੰਚਣ, ਕਿਉਂਕਿ ਬਹੁਤ ਸਾਰੇ ਮਰੀਜ਼ਾਂ ਨੂੰ ਸ਼ਿਫਟ ਕਰਨਾ ਪੈ ਰਿਹਾ। ਕ- ਵੱਡੀ ਗਿਣਤੀ 'ਚ ਮਰੀਜ਼ ਅ, ਜਿਨ੍ਹਾਂ ਨੂੰ ਨਿਊਰੋ ਦੀ ਲੋੜ ਹੈ, ਉਹ ਸ਼ਿਫਟ ਕੀਤੇ ਜਾ ਚੁੱਕੇ ਨੇ। ਇਸ ਕਰਕੇ ਮੈਂ ਸਮੁੱਚੀ ਲੋਕਾਈ ਨੂੰ ਇਹ ਬੇਨਤੀ ਕਰਦਾ ਕਿ ਜਿੱਡਾ ਵੱਡਾ ਅ, ਹਾਦਸਾ ਵਾਪਰਿਆ, ਸਾਡੀ ਉਹਨਾਂ ਜਿੱਥੇ ਪਰਿਵਾਰਾਂ ਦੇ ਨਾਲ ਹਮਦਰਦੀ ਹੈ। ਜਿਹੜੇ ਕਿਸਾਨ ਘੋਲ ਦੇ ਆਪਣੇ ਲਈ ਨਹੀਂ ਜਾ ਰਹੇ, ਸਗੋਂ ਕਿਸਾਨੀ ਮੰਗਾਂ ਦੇ ਲਈ, ਜਿਹੜਾ ਕਿਸਾਨੀ ਘੋਲ ਹੈ ਉਹਦੇ ਲਈ ਅੱਜ ਕਿਸਾਨ ਮਹਾਪੰਚਾਇਤ ਦੇ ਵਿੱਚ ਟੋਹਾਣਾ ਸ਼ਾਮਲ ਹੋਣ ਲਈ ਜਾ ਰਹੇ ਸਨ। ਮੈਂ ਤੁਹਾਨੂੰ ਸਾਰਿਆਂ ਨੂੰ, ਜਿੱਥੇ ਤੱਕ ਵੀ ਆਵਾਜ਼ ਜਾਂਦੀ ਹੈ, ਸਾਰਿਆਂ ਨੂੰ ਜ਼ਰੂਰ ਅਪੀਲ ਕਰਦਾ ਕਿ ਇਸ ਵਕਤ ਜਿੱਥੇ ਵੀ ਤੁਸੀਂ ਬੈਠੇ ਹੋ, ਤੁਹਾਨੂੰ ਸਿਵਲ ਹਸਪਤਾਲ ਬਰਨਾਲਾ ਦੇ ਵਿੱਚ ਆ ਕੇ ਸਾਡੀਆਂ ਟੀਮਾਂ ਦੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਵਿੱਚ ਆਉਣਾ ਚਾਹੀਦਾ ਹੈ ਤੇ ਜਿੰਨੀ ਵੀ ਅੱਜ ਅਸੀਂ ਇਸ ਮਨੁੱਖੀ ਹਮਦਰਦੀ ਦੇ ਨਾਤੇ ਜਿੰਨਾ ਯਤਨ ਕਰ ਸਕਦੇ ਹਾਂ, ਜ਼ਰੂਰ ਯਤਨ ਕਰੋ।
ਨੀਵਾਂ ਕਰ ਦਿਆ।
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਉਹ ਵੀਰ ਮੇਰੇ, ਅਸੀਂ ਰਿਕਾਰਡਿੰਗ।
ਅ, ਹਾਂਜੀ ਸਰ, ਕੀ
ਕੀ ਨਾਮ ਹੈ ਜੀ?
ਏਐਸਆਈ ਬੂਟਾ ਸਿੰਘ ਹੈ ਜੀ।
ਸਰ ਕੀ ਨਾਮ ਆ ਤੇ ਕਿਹੜੀ ਜਗ੍ਹਾ ਤੇ ਐਕਸੀਡੈਂਟ, ਕੀ ਪੂਰਾ ਮਾਮਲਾ ਜੀ ਇਹ?
ਏਐਸਆਈ ਬੂਟਾ ਸਿੰਘ ਹੈ ਜੀ, ਪੀਪੀ ਹੰਡਿਆਇਆ ਲੱਗਿਆ, ਸਦਰ ਥਾਣੇ ਬਰਨਾਲੇ ਦਾ ਏਰੀਆ ਸਾਰੇ ਚੌਂਕੀ ਦੇ ਏਰੀਏ ਵਿੱਚ ਪੈਂਦਾ ਹੈ। ਇੱਕ ਬੱਸ ਹੈ ਜਿਹੜੀ ਪੀਬੀ ਜ਼ੀਰੋ ਚਾਰ ਉਨਤਾਲੀ ਸੰਤਾਲੀ ਪਿੰਡ ਡੱਲੇਵਾਲ ਤੋਂ ਖਨੌਰੀ ਬਾਰਡਰ ਮਹਾ ਪੰਚਾਇਤ ਹੈ ਕੋਈ ਹਰਿਆਣੇ 'ਚ ਹੋ ਰਹੀ, ਉੱਥੇ ਜਾ ਰਹੀ ਸੀ। ਜਦੋਂ ਇਹ ਸੋਲ ਪੱਤੀ ਨੇੜੇ ਪਹੁੰਚੀ ਤਾਂ ਇੱਕ ਟਰੱਕ ਨੰਬਰੀ ਪੀਬੀ ਉੱਨੀ ਐਫ ਪੰਦਰਾਂ ਤਰਤਾਲੀ, ਜਿਹਦੇ ਵਿੱਚ ਬੋਰੀਆਂ ਲੱਦੀਆਂ ਹੋਈਆਂ ਨੇ, ਉਹ ਇੱਕੇ ਲੱਖ ਹਾਈਵੇ ਤੇ ਚੜ੍ਹਿਆ ਅੱਗਾ ਪਿੱਛਾ ਦੇਖੇ ਬਗੈਰ। ਜਿਹੜੀ ਬੱਸ ਹੈ ਉਹਦੇ ਕਨੈਕਟਰ ਸਾਈਡ ਡਰਾਈਵਰ ਵਾਲਾ ਪਾਸਾ ਵੱਜਿਆ ਤੇ ਬੱਸ ਵਿੱਚ ਤਕਰੀਬਨ ਪੰਤਾਲੀ ਪੰਜਾਹ ਸਵਾਰੀਆਂ ਸਨ। ਇਹਦੇ ਵਿੱਚ ਚਾਰ ਪੰਜ ਆਦਮੀ ਇੰਜਰਡ ਨੇ।
ਸਰ, ਕਿੱਥੇ ਭੇਜਿਆ ਗਿਆ ਜੀ ਇੰਜਰਡ ਨੂੰ?
ਇਹ ਇੰਜਰਡਾਂ ਨੂੰ ਹਸਪਤਾਲ ਭੇਜਿਆ ਗਿਆ ਸਰਕਾਰੀ ਬਰਨਾਲਾ ਜੀ। ਟਰੱਕ ਦਾ ਡਰਾਈਵਰ ਫਰਾਰ ਹੈ ਜੀ।
ਐਂਬੂਲੈਂਸ ਕਿੰਨੇ ਦੇਰ ਬਾਅਦ ਪਹੁੰਚ ਗਈਆਂ ਸੀ ਸਰ?
ਬਸ ਪੰਜ ਸੱਤ ਮਿੰਟਾਂ 'ਚ ਪਹੁੰਚ ਗਏ ਸਰ।
ਤੇ ਸਾਰੇ ਸੇਫ ਹੈ?
ਨਹੀਂ, ਉਹ ਤਾਂ ਡਾਕਟਰ ਦੱਸਣਗੇ ਜੀ ਜਾ ਕੇ। ਗੰਭੀਰ ਸੱਟਾਂ ਨੇ, ਉਹ ਡਾਕਟਰ ਦੱਸਣਗੇ ਵੀ ਕਿੰਨੀ ਕੁ ਮਤਲਬ ਉਹ ਹੈ। ਠੀਕ ਹੈ ਜੀ।
ਸਰ, ਐਫ ਆਈ ਦਰਜ ਕਰ ਲਈ ਜੀ?
ਨਹੀਂ ਕਰਨੇ, ਤਾਂ ਮੌਕੇ ਤੇ ਪਹੁੰਚੇ ਆ, ਬਿਆਨ ਲਿਖ ਕੇ ਫਿਰ ਕਾਰਵਾਈ ਕਰਾਂਗੇ। ਜਿਹੜਾ
ਬਸ ਜੀ।
ਡਰਾਈਵਰ ਹਾਲੇ ਤੱਕ ਲਾਪਤਾ ਹੈ?
ਡਰਾਈਵ ਟਰੱਕ ਦਾ ਡਰਾਈਵਰ ਫਰਾਰ ਹੈ
ਉਹ ਤਾਂ ਬੋਲ ਹੀ ਦਿੱਤਾ ਸੀ ਉਹਨਾਂ ਨੇ।
ਟਰੱਕ ਦਾ ਡਰਾਈਵਰ ਫਰਾਰ ਹੈ।
ਜੀ।